ਭਾਈ, ਤੁਸੀਂ ਬਾਹਰ ਨੂੰ ਆਓ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਲੁਧਿਆਣੇ ਦੇ ਵਿੱਚ ਜੋ ਜਮਾਲਪੁਰ ਦੇ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਗੁਰੂ ਘਰ ਸੀਗਾ, ਉਸ ਨੂੰ 2019 ਦੇ ਵਿੱਚ ਵੀ ਇਹ ਵਿਵਾਦ ਪੈਦਾ ਹੋਇਆ ਸੀ ਗਲਾਡਾ ਵੱਲੋਂ, ਤੇ ਅੱਜ ਉਹਨਾਂ ਨੇ ਉਦੋਂ 19 'ਚ ਵੀ ਕਿਹਾ ਸੀਗਾ ਵੀ ਅਸੀਂ ਇਹ ਗੁਰੂ ਘਰ ਨੂੰ ਉਸਾਰੀ ਨੂੰ ਨਹੀਂ ਤੋੜਾਂਗੇ, ਜਿਸ ਤਰ੍ਹਾਂ ਹੈਗੀ ਇਸ ਤਰ੍ਹਾਂ ਗੁਰੂ ਘਰ ਰਹੇਗਾ। ਹੁਣ 2025 'ਚ ਜਾ ਕੇ ਫਿਰ ਦੁਬਾਰਾ ਜਿਹੜਾ ਨੋਟਿਸ ਆ, ਉਹ Guru Ravidass ਮਹਾਰਾਜ ਦੇ ਗੁਰੂ ਘਰ ਦੇ ਬਾਹਰ ਲਾਇਆ ਗਿਆ, ਜਿਸ ਦੇ ਨੋਟਿਸ ਵਿੱਚ ਬੜੇ ਇੱਕ ਅਪਸ਼ਬਦ ਵੀ ਲਿਖੇ ਗਏ ਵੀ ਇਹ ਗੁਰਦੁਆਰਾ ਸਾਹਿਬ ਜਿਹੜਾ ਦੁਕਾਨਾਂ ਨਾਲ ਸੰਬੋਧਿਤ ਕੀਤਾ ਗਿਆ ਅਤੇ ਕਿਹਾ ਗਿਆ ਵੀ ਇਹ ਦੁਕਾਨਦਾਰੀ ਆ। ਐਡਾ ਵੱਡਾ ਗੁਰੂ ਘਰ Guru Ravidass ਮਹਾਰਾਜ ਦਾ, ਉਹਨੂੰ ਦੁਕਾਨਦਾਰੀ ਕਿਹਾ ਹੋਵੇ, ਲਫ਼ਜ਼ ਵਰਤਿਆ ਗਿਆ ਜਾਣ, ਜਿੱਥੇ ਕਿ ਪ੍ਰਕਾਸ਼ ਵੀ ਮਹਾਰਾਜ ਦਾ ਕੀਤਾ ਹੋਵੇ। ਤੇ ਇਸ ਦੇ ਸੰਬੰਧ ਵਿੱਚ ਸਾਰੀਆਂ ਜਥੇਬੰਦੀਆਂ, ਸ੍ਰੀ Guru Ravidass ਸਾਧੂ ਸੰਪਰਦਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਸੰਤ ਕੁਲਵੰਤ ਰਾਮ ਜੀ, ਉਹਨਾਂ ਦੀ ਰਹਿਨੁਮਾਈ ਵਿੱਚ ਸਾਰੇ ਲੁਧਿਆਣੇ ਦੀਆਂ ਜਥੇਬੰਦੀਆਂ, ਭਗਵਾਨ ਵਾਲਮੀਕ ਮਹਾਰਾਜ ਦੀ ਜਥੇਬੰਦੀਆਂ, ਸਾਰੀਆਂ ਜਿਹੜੀਆਂ Guru Ravidass ਮਹਾਰਾਜ ਦੀ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਅਤੇ ਜਿਹੜਾ ਗੁਰੂ ਘਰ ਆ ਜਮਾਲਪੁਰ ਦੀ ਸਾਰੀ ਸਮੁੱਚੀ ਕਮੇਟੀ, ਪ੍ਰਧਾਨ ਜੀ, ਉਹਨਾਂ ਦੇ ਨਾਲ ਸਾਰੇ ਮੈਂਬਰ ਜਿਹੜੇ ਆ ਉਹ ਉੱਥੇ ਪਹੁੰਚੇ ਸੀਗੇ। ਸੋ ਡੀਸੀ ਸਾਹਿਬ ਜਿਹੜੇ ਹਿਮਾਂਸ਼ੂ ਜੈਨ ਜੀ ਨੂੰ ਮਿਲੇ ਤਾਂ ਪਹਿਲਾਂ ਤਾਂ ਉਹਨਾਂ ਨੇ ਸੰਤ ਸਮਾਜ ਨੂੰ ਇਗਨੋਰ ਕੀਤਾ, 11 ਵਜੇ ਦਾ ਟਾਈਮ ਦੇ ਕੇ ਜਿਹੜਾ 2 ਘੰਟੇ ਵੇਟ ਕਰਾਈ। ਜਦੋਂ ਅਸੀਂ ਸਾਰੇ ਸਾਥੀ ਜਦੋਂ ਉਹਦਾ ਵਿਰੋਧ ਕੀਤਾ ਇਸ ਗੱਲ ਦਾ, ਤੇ ਉਹਨਾਂ ਨੇ ਜਿਹੜਾ ਇਹ ਇਤਰਾਜ਼ ਕਰਾਇਆ ਵੀ ਮੈਂ ਕਿਤੇ ਜ਼ਰੂਰੀ ਮੀਟਿੰਗ ਕਰਕੇ ਜਿਹੜਾ ਹੋ ਰਿਹਾ, ਮਹਾਰਾਜ ਨੂੰ ਜਿਹੜਾ ਹੱਥ ਜੋੜ ਕੇ ਕਿਹਾ ਵੀ ਮਹਾਰਾਜ ਜੀ, ਇਦਾਂ ਦੀ ਅੱਗੇ ਤੋਂ ਜਿਹੜੀ ਆ ਟਾਈਮ ਦੀ ਜਿਹੜੀ ਪੰਕਚੁਅਲ ਅਸੀਂ ਰਵਾਂਗੇ ਤੇ ਤੁਸੀਂ ਇੱਕ ਵਾਰੀ ਮਾਫ ਸਾਨੂੰ ਕਰੋ। ਤੇ ਉਸ ਤੋਂ ਬਾਅਦ ਇਹਨਾਂ ਨੇ ਗਲਾਡਾ ਦੇ ਚੀਫ ਸਾਹਿਬ ਸੰਦੀਪ ਜੀ ਨੂੰ ਵੀ ਫੋਨ ਕੀਤਾ ਵੀ ਇਹਨਾਂ ਨੇ ਕਿਹਾ ਸੀ ਵੀ 4:30 ਵਜੇ ਤੁਹਾਨੂੰ ਲੈਟਰ ਜਿਹੜਾ ਲਾਇਆ ਨੋਟਿਸ, ਉਹਨੂੰ ਵਾਪਸ ਕੀਤਾ ਜਾਊਗਾ। ਸੋ ਅੱਜ ਅਸੀਂ ਗਲਾਡਾ ਦਫ਼ਤਰ ਵਿੱਚ ਪਹੁੰਚੇ ਹਾਂ, ਸਾਰੀਆਂ ਜਿਹੜੇ ਗੁਰੂ ਘਰ ਕਮੇਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦੀ ਟੀਮ ਤੇ ਅਸੀਂ। ਤੇ ਇੱਥੇ ਸੰਦੀਪ ਜੀ ਨੇ ਕਿਹਾ ਵੀ ਜਿਹੜੇ ਉਹ ਲੈਟਰ ਦੇ ਵਿੱਚ ਅਪਸ਼ਬਦ ਲਿਖ ਹੋ ਗਏ ਆ, ਉਹਦੀ ਮੈਂ ਬਤੌਰ ਚੀਫ ਜਿਹੜਾ ਆ ਗਲਤੀ ਦਾ ਅਹਿਸਾਸ ਕਰਦਾ, ਇਹ ਗਲਤ ਜਿਹੜੇ ਲੈਟਰ ਆ ਜਾਰੀ ਕੀਤਾ। ਮੈਂ ਤੁਰੰਤ ਉਹਨਾਂ ਨੇ ਆਪਣੇ ਦਫ਼ਤਰ ਵਿੱਚ ਕਹਿ ਕੇ ਲੈਟਰ ਜਿਹੜਾ ਆ ਉਹ ਵਾਪਸ ਦੀ ਕਾਪੀ ਵੀ ਤੁਸੀਂ ਦੇਖ ਸਕਦੇ ਹੋ ਮੀਡੀਆ ਰਾਹੀਂ ਵੀ ਵਾਪਸ ਦੀ ਕਾਪੀ ਮਿਲ ਗਈ ਆ। ਇਹ ਸਮੁੱਚੇ ਸਮਾਜ, ਰਵਿਦਾਸੀਆ ਸਮਾਜ ਦੀ ਸਮੁੱਚੀ ਏਕਤਾ ਅਤੇ ਜਿੰਨੀਆਂ ਸਾਡੇ ਨਾਲ ਭਗਵਾਨ ਵਾਲਮੀਕ ਜਥੇਬੰਦੀਆਂ, ਸਾਰੀਆਂ ਹੋਰ ਸਮਾਜ ਦੇ ਆਗੂ ਸਾਹਿਬਾਨ ਪਹੁੰਚੇ ਆ, ਉਹ ਸਾਰਿਆਂ ਦੀ ਏਕਤਾ ਦੀ ਜਿਹੜਾ ਸਬੂਤ ਅੱਜ ਦੇਖਦੇ ਹੋਏ ਤੁਰੰਤ ਜਿਹੜਾ ਦੇਖੋ 3-4 ਘੰਟਿਆਂ ਦੇ ਵਿੱਚ ਲੈਟਰ ਵਾਪਸ ਕਰਾਉਣਾ ਬਹੁਤ ਵੱਡੀ ਜਿੱਤ ਆ। ਅਤੇ ਡੀਸੀ ਸਾਹਿਬ ਨੇ ਵੀ ਕਿਹਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨਾਲ ਸਮਾਜ ਨਾਲ ਧੱਕਾ ਨਹੀਂ ਹੋਊਗਾ। ਅਤੇ ਗਲਾਡਾ ਦੇ ਦਫ਼ਤਰਾਂ ਨੇ ਸੰਦੀਪ ਸਾਹਿਬ ਨੇ ਵੀ ਕਿਹਾ ਸੀਗਾ ਵੀ ਅਸੀਂ ਜਲਦੀ ਹੀ ਇਹ ਜਿਹੜੀ ਜਗ੍ਹਾ ਆ, ਇਹ ਜਿਹੜਾ ਸੀਐਮ ਸਾਹਿਬ ਨਾਲ ਆਪਣੇ ਗੱਲਬਾਤ ਕਰਕੇ ਉਹਨਾਂ ਦੀ ਇਹ ਦੁਬਾਰਾ ਤੁਹਾਨੂੰ ਦਵਾਵਾਂਗੇ, ਵਿਸ਼ਵਾਸ ਦਿਵਾਇਆ ਅਤੇ ਜਿਹੜੀ ਗਲਤੀ ਦਾ ਉਹਨਾਂ ਨੇ ਅਹਿਸਾਸ ਵੀ ਦਿਵਾਇਆ। ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਾਰੇ ਸਮੂਹ ਸਮਾਜ ਦਾ, ਸੰਤ ਸਮਾਜ ਦਾ ਧੰਨਵਾਦ ਕਰਦਾ ਸਾਰੇ।
ਸ਼੍ਰੀ Guru Ravidass Ji tiger force ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਤੇ ਸਾਡੀ ਪ੍ਰਬੰਧਕ ਕਮੇਟੀ ਦੇ ਨਾਲ ਜੋ ਸੰਤ ਸਮਾਜ ਤੇ ਸਤਿਗੁਰੂ ਰਵਿਦਾਸ ਧਰਮ ਸਮਾਜ ਦੇ ਸਾਥੀਆਂ ਨੇ ਤੇ ਨਾਲ ਬੀਐਸਪੀ ਦੇ ਸਾਥੀਆਂ ਨੇ ਆ ਕੇ ਸਾਡੇ ਇਸ ਔਖੇ ਸਮੇਂ ਦੇ ਵਿੱਚ ਸਾਨੂੰ ਸਹਿਯੋਗ ਦਿੱਤਾ, ਮੋਢੇ ਨਾਲ ਮੋਢਾ ਲਾ ਕੇ ਸਾਨੂੰ ਆ ਜੋ ਲੈਟਰ ਗੁਰਦੁਆਰਾ ਨਾਮ ਦੀ ਦੁਕਾਨ ਬਣਾ ਕੇ ਗਲਾਡਾ ਨੇ ਜੋ ਜਾਰੀ ਕੀਤਾ ਸੀ 10/4/25 ਨੂੰ, ਉਸ ਨੂੰ ਅੱਜ ਵਾਪਸ ਲੈਣ ਵਾਸਤੇ ਗਲਾਡਾ ਵਾਲਿਆਂ ਨੇ ਆ ਲੈਟਰ ਦੇ ਦਿੱਤਾ ਹੈ। ਤੇ ਅਸੀਂ ਸਾਰੇ ਸੱਜਣਾਂ ਦਾ, ਵੀਰਾਂ ਦਾ, ਸਮੂਹ ਧਾਰਮਿਕ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਜ਼ਰੂਰੀ ਕੰਮਕਾਰ ਛੱਡ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਔਖੇ ਸਮੇਂ ਦੇ ਵਿੱਚ ਸਹਿਯੋਗ ਦਿੱਤਾ। ਅਸੀਂ ਇਹਨਾਂ ਦਾ ਦੇਣ ਕਦੇ ਦੇ ਨਹੀਂ ਸਕਦੇ। ਅਸੀਂ ਇਹਨਾਂ ਦੇ ਹਮੇਸ਼ਾ ਵਾਸਤੇ ਅਹਿਸਾਨਮੰਦ ਰਵਾਂਗੇ। ਇੰਨਾ ਕਹਿੰਦਾ ਹੋਇਆ ਮੈਂ ਆਪਣੇ ਸ਼ਬਦਾਂ ਦੀ ਸਮਾਪਤੀ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਚੀਫ ਐਡਮਿਨਿਸਟ੍ਰੇਟਰ ਸਾਹਿਬ ਨੇ ਜੋ ਇਸ ਨੋਟਿਸ ਜੋ ਕਿ ਗੁਰਦੁਆਰਾ ਸਾਹਿਬ ਦੀ ਡਿਉਢੀ ਵਿੱਚ ਪਕਾਇਆ ਗਿਆ ਸੀ, ਜਿਸ ਵਿੱਚ ਗੁਰਦੁਆਰਾ ਨਾਮ ਦੀ ਦੁਕਾਨ ਬਣਾ ਕੇ ਨਜਾਇਜ਼ ਕਬਜ਼ਾ ਕੀਤਾ ਹੈ, ਉਸ ਸ਼ਬਦ ਦੇ ਵਿੱਚ ਵਰਤੇ ਗਏ ਸ਼ਬਦਾਵਲੀ ਦੇ ਸਬੰਧ ਵਿੱਚ ਚੀਫ ਸਾਹਿਬ ਨੇ ਕਿਹਾ ਕਿ ਸ਼ਬਦ ਗਲਤ ਪ੍ਰਯੋਗ ਕੀਤੇ ਗਏ ਹਨ। ਮੈਂ ਉਹਨਾਂ ਦੀ ਮਾਫੀ ਮੰਗਦਾ ਜਾਂ ਅੱਗੇ ਤੋਂ ਇਸ ਤਰ੍ਹਾਂ ਦੀ ਕਦੇ ਕੋਈ ਅਣਗਹਿਲੀ ਨਹੀਂ ਹੋਏਗੀ ਤੇ ਸਾਨੂੰ ਉਹ ਅਗਲੇ ਆਉਣ ਵਾਲੇ ਅਲਾਟਮੈਂਟ ਦੇ ਵਿੱਚ ਸਾਨੂੰ ਸਹਿਯੋਗ ਕਰਨਗੇ ਤੇ ਅਗਲੀ ਕਾਰਵਾਈ ਦੇ ਵਿੱਚ ਉਹਨਾਂ ਨੇ ਸਾਨੂੰ ਸਹਿਯੋਗ ਕਰਨ ਵਾਸਤੇ ਸਮਾਂ ਦਿੱਤਾ ਹੈ। ਸਾਰਿਆਂ ਮੀਡੀਆ ਵੀਰਾਂ ਦਾ ਵੀ ਧੰਨਵਾਦ ਕਰਦਾ, ਜਿਹੜਾ ਬਹੁਤ ਦੂਰ ਤੋਂ ਚੱਲ ਕੇ ਆ ਕੇ ਸਾਰਾ ਦਿਨ ਸਾਡੇ ਦੇ ਨਾਲ ਰਹਿ ਕੇ ਇਹਨਾਂ ਨੇ ਸਾਨੂੰ ਆਪਦੇ ਧੰਨਵਾਦੀ ਬਣਾਇਆ। ਅਸੀਂ ਅੱਗੇ ਤੋਂ ਵੀ ਆਸ ਕਰਦੇ ਹਾਂ, ਜਦੋਂ ਕਿਤੇ ਸਾਨੂੰ ਕੋਈ ਇਹੋ ਜਿਹੇ ਸਮੇਂ ਦੇ ਵਿੱਚ ਲੋੜ ਪਈ, ਇਹਨਾਂ ਵੀਰਾਂ ਦੀ ਅਸੀਂ ਸੇਵਾ ਲਵਾਂਗੇ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।